ਅੰਮ੍ਰਿਤਸਰ ਦੇ ਗੇਟ ਹਕੀਮਾਂ ਦੇ ਨਜ਼ਦੀਕ ਇਲਾਕੇ ਵਿੱਚ ਸੜਕ ਤੇ ਸਵੇਰੇ ਤੜਕਸਾਰ ਕਿਸੇ ਵੱਲੋਂ ਬੱਚੇ ਦਾ ਭ/ਰੂ/N ਸੜਕ ਤੇ ਸੁੱਟ ਕੇ ਮੌਕੇ ਤੋਂ ਹੋਏ ਫ/ਰਾ/R। ਜਦੋਂ ਇਸ ਸੰਬੰਧੀ ਇਲਾਕਾ ਨਿਵਾਸੀਆਂ ਨੂੰ ਪਤਾ ਲੱਗਾ ਤਾਂ ਮੁਹੱਲੇ ਦੇ ਲੋਕ ਇਕੱਠੇ ਹੋਏ ਅਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਅਗਲੀ ਕੀ ਕਾਰਵਾਈ ਕੀਤੀ ਜਾਂਦੀ ਹੈ। ਲੇਕਿਨ ਬਹੁਤ ਹੀ ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਇੱਕ ਮਾਂ ਵੱਲੋਂ ਭ/ਰੂ/N ਹੱਤਿਆ ਕੀਤੀ ਗਈ ਹੈ। ਇਲਾਕੇ ਦੇ ਲੋਕਾਂ ਨੇ ਵੀ ਕਿਹਾ ਕਿ ਇਸ ਮਾਂ ਪਿਓ ਤੇ ਸਖਤ ਕਾਰਵਾਈ ਕੀਤੀ ਜਾਵੇ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਜਾਂਚ ਤੋਂ ਬਾਅਦ ਕੀ ਖੁਲਾਸੇ ਕਰਦੀ ਹੈ ਤੇ ਉਸ ਮਾਂ ਪਿਓ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ।
ਦੋਸਤੋ, ਤੁਸੀਂ ਦੇਖ ਰਹੇ ਹੋ ਪੰਜਾਬ Prime Seven ਤੇ ਮੈਂ ਹਾਂ ਤੁਹਾਡੇ ਨਾਲ ਹਰਵੰਤ ਸਿੰਘ। ਅੱਜ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਅੰਮ੍ਰਿਤਸਰ ਦੇ ਅੰਦਰ, ਜੋ ਗੇਟ ਹਕੀਮਾਂ ਦੇ ਪਾਸ ਇੱਕ ਸਵੇਰ ਦੇ ਟਾਈਮ ਤੇ ਜੋ ਭਰੂਣ ਦੀ ਹੱਤਿਆ ਕੀਤੀ ਗਈ ਹੈ ਔਰ ਕੁਝ ਲੋਕਾਂ ਨੇ ਉੱਥੇ ਭਰੂਣ ਹੱਤਿਆ ਕਰਕੇ ਸੁੱਟ ਕੇ ਜੋ ਉੱਥੋਂ ਫ/ਰਾ/R ਹੋ ਜਾਂਦੇ ਹਨ। ਨਾਲ ਦੀ ਨਾਲ ਹੀ ਜਦੋਂ ਇਲਾਕਾ ਨਿਵਾਸੀਆਂ ਨੂੰ ਪਤਾ ਲੱਗਦਾ ਹੈ ਤੇ ਪੰਜਾਬ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਹੈ, ਅੰਮ੍ਰਿਤਸਰ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਹੈ ਔਰ ਨਾਲ ਦੀ ਨਾਲ ਹੀ ਜੋ ਪੁਲਿਸ ਟੀਮ ਮੌਕੇ ਤੇ ਪਹੁੰਚ ਕੇ ਭਰੂਣ ਨੂੰ ਆਪਣੇ ਕਬਜ਼ੇ ਵਿੱਚ ਲੈ ਲੈਂਦੀ ਹੈ। ਨਾਲ ਦੀ ਨਾਲ ਹੀ ਛਾਣਬੀਨ ਸ਼ੁਰੂ ਕਰ ਦਿੱਤੀ ਗਈ ਹੈ ਔਰ ਇਸ ਦੀ ਪੂਰੀ ਜਾਂਚ ਚੱਲ ਰਹੀ ਹੈ ਕਿ ਇਹ ਭਰੂਣ ਕਿੱਥੋਂ ਆਇਆ ਹੈ, ਉਹ ਕੌਣ ਲੋਕ ਹਨ ਜੋ ਐਸੀ ਹਰਕਤ ਕਰਕੇ ਉੱਥੋਂ ਹਰਕਤ ਕਰਕੇ ਉੱਥੋਂ ਫ/ਰਾ/R ਹੋ ਚੁੱਕੇ ਹਨ। ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਮਾਂ ਇੱਕ ਮਮਤਾ ਦੀ ਮੂਰਤ ਹੁੰਦੀ ਹੈ, ਲੇਕਿਨ ਐਸੀ ਕੌਣ ਦੀ ਮਾਂ ਹੈ ਜੋ ਆਪਣੇ ਜੰਮਦੇ ਬੱਚੇ ਨੂੰ ਢਿੱਡ ਚੋਂ ਕੱਢ ਕੇ ਸੁੱਟ ਦਿੰਦੀ ਹੈ? ਫਿਲਹਾਲ ਪੰਜਾਬ ਪੁਲਿਸ ਛਾਣਬੀਨ 'ਚ ਲੱਗੀ ਹੋਈ ਹੈ ਔਰ ਲੋਕਾਂ ਨੇ ਅਸੀਂ ਗੱਲਬਾਤ ਕੀਤੀ ਤਾਂ ਲੋਕਾਂ ਨੇ ਵੀ ਇਹੀ ਦੱਸਿਆ ਕਿ ਜੋ ਵੀ ਮਾਂ-ਬਾਪ ਦੇ ਉੱਪਰ ਜੋ ਇੱਕ ਕਾਰਵਾਈ ਹੋਣੀ ਚਾਹੀਦੀ ਹੈ, ਜੋ ਭਰੂਣ ਹੱਤਿਆ ਕੀਤੀ ਗਈ ਹੈ ਔਰ ਇਸ ਨੂੰ ਪੰਜਾਬ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਕੇ ਫਿਲਹਾਲ ਜੋ ਜਾਂਚ ਸ਼ੁਰੂ ਕਰ ਦਿੱਤੀ ਹੈ। ਦੇਖਣਾ ਇਹ ਹੈ ਕਿ ਪੰਜਾਬ ਪੁਲਿਸ ਜਲਦੀ ਤੋਂ ਜਲਦੀ ਉਹਨਾਂ ਦਾ ਪਤਾ ਲਗਾ ਸਕਦੀ ਹੈ ਕਿ ਨਹੀਂ ਲਗਾ ਸਕਦੀ ਹੈ, ਲੇਕਿਨ ਹਲੇ ਫਿਲਹਾਲ ਜੋ ਜਾਂਚ ਦਾ ਵਿਸ਼ਾ ਬਣਿਆ ਹੋਇਆ, ਪੰਜਾਬ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਜਾਂਚ ਕਰ ਰਹੀ ਹੈ। ਭਰੂਣ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਜੋ ਪੂਰੀ ਛਾਣਬੀਨ ਚੱਲ ਰਹੀ ਹੈ ਔਰ ਮਾਂ-ਬਾਪ ਦਾ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਅਕਸਰ ਜੋ ਐਸੀ ਹਰਕਤ ਕਿਸ ਮਾਂ-ਬਾਪ ਨੇ ਕੀਤੀ ਹੈ, ਕੀ ਮਜਬੂਰੀ ਹੈ, ਕਿਆ ਕੀ ਸਾਜ਼ਿਸ਼ ਕਰਕੇ ਐਸਾ ਕੰਮ ਕੀਤਾ ਗਿਆ ਹੈ। ਇੱਕ ਬਹੁਤ ਹੀ ਸ਼ਰਮਨਾਕ ਜੋ ਵਾਰਦਾਤ ਸਾਹਮਣੇ ਆਈ ਹੈ ਅੱਜ ਅੰਮ੍ਰਿਤਸਰ ਦੇ ਅੰਦਰੋਂ। ਮੈਂ ਹਰਵੰਤ ਸਿੰਘ, ਕੈਮਰਾਮੈਨ ਕਰਨਜੀਤ ਨਾਲ, ਤੁਸੀਂ ਦੇਖਦੇ ਰਹੋ Prime Punjab Seven. ਅੱਜ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਅੰਮ੍ਰਿਤਸਰ ਦੇ ਅੰਦਰ, ਜੋ ਗੇਟ ਹਕੀਮਾਂ ਦੇ ਪਾਸ ਇੱਕ ਸਵੇਰ ਦੇ ਟਾਈਮ ਤੇ ਜੋ ਭਰੂਣ ਦੀ ਹੱਤਿਆ ਕੀਤੀ ਗਈ ਹੈ ਔਰ ਕੁਝ ਲੋਕਾਂ ਨੇ ਉੱਥੇ ਭਰੂਣ ਹੱਤਿਆ ਕਰਕੇ ਸੁੱਟ ਕੇ ਜੋ ਉੱਥੋਂ ਫ/ਰਾ/R ਹੋ ਜਾਂਦੇ ਹਨ। ਨਾਲ ਦੀ ਨਾਲ ਹੀ ਜਦੋਂ ਇਲਾਕਾ ਨਿਵਾਸੀਆਂ ਨੂੰ ਪਤਾ ਲੱਗਦਾ ਹੈ ਤੇ ਪੰਜਾਬ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਹੈ, ਅੰਮ੍ਰਿਤਸਰ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਹੈ ਔਰ ਨਾਲ ਦੀ ਨਾਲ ਹੀ ਜੋ ਪੁਲਿਸ ਟੀਮ ਮੌਕੇ ਤੇ ਪਹੁੰਚ ਕੇ ਭਰੂਣ ਨੂੰ ਆਪਣੇ ਕਬਜ਼ੇ ਵਿੱਚ ਲੈ ਲੈਂਦੀ ਹੈ। ਨਾਲ ਦੀ ਨਾਲ ਹੀ ਛਾਣਬੀਨ ਸ਼ੁਰੂ ਕਰ ਦਿੱਤੀ ਗਈ ਹੈ ਔਰ ਇਸ ਦੀ ਪੂਰੀ ਜਾਂਚ ਚੱਲ ਰਹੀ ਹੈ ਕਿ ਇਹ ਭਰੂਣ ਕਿੱਥੋਂ ਆਇਆ ਹੈ, ਉਹ ਕੌਣ ਲੋਕ ਹਨ ਜੋ ਐਸੀ ਹਰਕਤ ਕਰਕੇ ਉੱਥੋਂ ਹਰਕਤ ਕਰਕੇ ਉੱਥੋਂ ਫ/ਰਾ/R ਹੋ ਚੁੱਕੇ ਹਨ। ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਮਾਂ ਇੱਕ ਮਮਤਾ ਦੀ ਮੂਰਤ ਹੁੰਦੀ ਹੈ, ਲੇਕਿਨ ਐਸੀ ਕੌਣ ਦੀ ਮਾਂ ਹੈ ਜੋ ਆਪਣੇ ਜੰਮਦੇ ਬੱਚੇ ਨੂੰ ਢਿੱਡ ਚੋਂ ਕੱਢ ਕੇ ਸੁੱਟ ਦਿੰਦੀ ਹੈ? ਫਿਲਹਾਲ ਪੰਜਾਬ ਪੁਲਿਸ ਛਾਣਬੀਨ 'ਚ ਲੱਗੀ ਹੋਈ ਹੈ ਔਰ ਲੋਕਾਂ ਨੇ ਅਸੀਂ ਗੱਲਬਾਤ ਕੀਤੀ ਤਾਂ ਲੋਕਾਂ ਨੇ ਵੀ ਇਹੀ ਦੱਸਿਆ ਕਿ ਜੋ ਵੀ ਮਾਂ-ਬਾਪ ਦੇ ਉੱਪਰ ਜੋ ਇੱਕ ਕਾਰਵਾਈ ਹੋਣੀ ਚਾਹੀਦੀ ਹੈ, ਜੋ ਭਰੂਣ ਹੱਤਿਆ ਕੀਤੀ ਗਈ ਹੈ ਔਰ ਇਸ ਨੂੰ ਪੰਜਾਬ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਕੇ ਫਿਲਹਾਲ ਜੋ ਜਾਂਚ ਸ਼ੁਰੂ ਕਰ ਦਿੱਤੀ ਹੈ। ਦੇਖਣਾ ਇਹ ਹੈ ਕਿ ਪੰਜਾਬ ਪੁਲਿਸ ਜਲਦੀ ਤੋਂ ਜਲਦੀ ਉਹਨਾਂ ਦਾ ਪਤਾ ਲਗਾ ਸਕਦੀ ਹੈ ਕਿ ਨਹੀਂ ਲਗਾ ਸਕਦੀ ਹੈ, ਲੇਕਿਨ ਹਲੇ ਫਿਲਹਾਲ ਜੋ ਜਾਂਚ ਦਾ ਵਿਸ਼ਾ ਬਣਿਆ ਹੋਇਆ, ਪੰਜਾਬ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਜਾਂਚ ਕਰ ਰਹੀ ਹੈ। ਭਰੂਣ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਜੋ ਪੂਰੀ ਛਾਣਬੀਨ ਚੱਲ ਰਹੀ ਹੈ ਔਰ ਮਾਂ-ਬਾਪ ਦਾ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਅਕਸਰ ਜੋ ਐਸੀ ਹਰਕਤ ਕਿਸ ਮਾਂ-ਬਾਪ ਨੇ ਕੀਤੀ ਹੈ, ਕੀ ਮਜਬੂਰੀ ਹੈ, ਕਿਆ ਅ, ਕੀ ਸ- ਸਾਜ਼ਿਸ਼ ਕਰਕੇ ਐਸਾ ਕੰਮ ਕੀਤਾ ਗਿਆ ਹੈ? ਇੱਕ ਬਹੁਤ ਹੀ ਸ਼ਰਮਨਾਕ ਜੋ ਵਾਰਦਾਤ ਸਾਹਮਣੇ ਆਈ ਹੈ ਅੱਜ ਅੰਮ੍ਰਿਤਸਰ ਦੇ ਅੰਦਰੋਂ। ਮੈਂ ਹਰਵੰਤ ਸਿੰਘ, ਕੈਮਰਾਮੈਨ ਕਰਨਜੀਤ ਨਾਲ, ਤੁਸੀਂ ਦੇਖਦੇ ਰਹੋ Prime Punjab ਸੱਤ।